ਹਾਂਜੀ, ਮੇਰੇ YouTube ਦੇ ਸਾਰੇ ਫੈਮਿਲੀ ਮੈਂਬਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਜਾਣਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਆਪਣੀ ਨਿੱਕੀ ਭੈਣ ਦੀ ਇਸ ਵੀਡੀਓ ਨੂੰ ਅਗਰ ਤੁਸੀਂ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਹਰ ਇੱਕ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ ਅਤੇ ਨਾਲ ਹੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੀ ਨਿੱਕੀ ਭੈਣ ਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਵੀਰੋ। ਮੈਂ ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੇ ਬਲੌਗ ਦੇ ਵਿੱਚ ਇਹੀ ਦੱਸਣਾ ਚਾਹੁੰਦੀ ਹਾਂ ਆਪਣੇ ਪਰਿਵਾਰ ਬਾਰੇ ਕਿ ਮੈਂ ਕਿੱਥੋਂ ਹਾਂ ਤੇ ਮੇਰੇ ਪਰਿਵਾਰ ਦੇ ਵਿੱਚ ਕੌਣ-ਕੌਣ ਮੈਂਬਰ ਨੇ। ਤੇ ਮੈਂ ਸੰਗਰੂਰ ਜ਼ਿਲ੍ਹੇ ਤੋਂ ਪਿੰਡ ਕਿਲ੍ਹਾ ਭਰੀਆਂ ਦੀ ਨਿਵਾਸੀ ਹਾਂ। ਮੇਰਾ ਰਹਿਣ ਸਹਿਣ ਬਿਲਕੁਲ ਸਿੱਧਾ ਸਾਦਾ ਪਿੰਡਾਂ ਵਰਗਾ ਹੈ, ਜਿੱਦਾਂ ਪਿੰਡਾਂ ਵਿੱਚ ਲੋਕੀ ਰਹਿੰਦੇ ਆ, ਬਿਲਕੁਲ ਸਿੱਧਾ ਸਾਦਾ। ਸਾਰੇ ਘਰ ਦੇ ਕੰਮ ਕਰਦੀ ਹਾਂ ਉੱਠ ਕੇ। ਅਬ ਮੇਰੇ ਪਾਪਾ ਜੀ ਡਿਊਟੀ 'ਤੇ ਜਾਂਦੇ ਨੇ, ਸਹੁਰੇ ਆ ਜੋ ਮੇਰੇ, ਉਹ ਡਿਊਟੀ 'ਤੇ ਜਾਂਦੇ ਆ। ਮੈਂ ਉਹਨਾਂ ਦੀ ਰੋਟੀ ਬਣਾਉਣੀ ਆ ਉੱਠ ਕੇ ਸਵੇਰੇ, ਆਪਣੇ ਬੱਚਿਆਂ ਨੂੰ ਤਿਆਰ ਕਰਦੀ ਹਾਂ, ਕੰਮ ਧੰਦੇ ਘਰ ਦੇ ਬਾਕੀ ਸਾਰੇ ਕਰਦੀ ਹਾਂ, ਡੰਗਰ ਪਸ਼ੂ ਨਵ੍ਹਾਉਣੀ ਆ, ਸਾਰੇ ਕੰਮ ਕਰਦੀ ਹਾਂ ਮਤਲਬ ਆਪਦੇ ਘਰ ਦੇ। ਅਤੇ ਮੇਰੇ ਸੱਸ ਨੇ ਜਿਹੜੇ, ਮੇਰੇ ਮੰਮੀ, ਉਹ ਬਿਮਾਰ ਰਹਿੰਦੇ ਆ ਬਹੁਤ ਟਾਈਮ ਤੋਂ। ਉਹਨਾਂ ਦੇ ਪਹਿਲਾਂ ਗੋਡਿਆਂ ਦੀ ਪ੍ਰੋਬਲਮ ਸੀ ਅਤੇ ਉਸ ਤੋਂ ਬਾਅਦ ਉਹਨਾਂ ਦਾ ਚੂਲਾ ਟੁੱਟ ਗਿਆ ਸੀ, ਉਹ ਚੂਲਾ ਪਵਾਇਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜ਼ਿਆਦਾ ਮਤਲਬ ਚੱਲਣ ਫਿਰਨ 'ਚ ਦਿੱਕਤ ਹੈ। ਇਸ ਕਰਕੇ ਸਾਰੇ ਘਰ ਦੇ ਕੰਮ ਹੈ ਜਿਹੜੇ, ਸਾਰੀ ਜ਼ਿੰਮੇਵਾਰੀ ਆ ਉਹ ਮੇਰੀ ਹੈ। ਅਸੀਂ ਘਰ ਦੇ ਵਿੱਚ ਦੋ ਮੰਮੀ ਪਾਪਾ ਅਤੇ ਦੋ ਅਸੀਂ ਹੋ ਗਏ ਅਤੇ ਦੋ ਬੱਚੇ ਮੇਰੇ, ਛੇ ਆ ਮੈਂਬਰ ਹਾਂ। ਪਰ ਇੱਕ ਮੇਰਾ ਦੇਵਰ ਵੀ ਹੈ ਜੋ ਬਾਹਰ ਗੱਡੀਆਂ ਵਗੈਰਾ 'ਤੇ ਚਲਾ ਜਾਂਦਾ, ਉੱਥੇ ਰਹਿੰਦਾ ਉਹ, ਕਦੇ ਕਦਾਈ ਘਰ ਵੀ ਆ ਜਾਂਦਾ। ਅਤੇ ਮੇਰੇ ਘਰ ਦੇ ਵਿੱਚ ਦੋ ਮੇਰੇ ਪਾਲਤੂ ਜਾਨਵਰ ਰੱਖੀਆਂ ਹੋਈਆਂ ਮੇਰੀਆਂ, ਚਿੰਕੀ ਅਤੇ ਰੁਚੀ, ਜਿਨ੍ਹਾਂ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ, ਮੈਂ ਮਤਲਬ ਵੀਡੀਓ ਬਣਾਉਣੀ ਆ ਜਦੋਂ, ਬਹੁਤ ਪਿਆਰ ਲੈਂਦੀਆਂ। ਅਤੇ ਉਹ ਵੀ ਜਿਹੜੀ ਰੁਚੀ ਹੈ ਉਹ ਮੇਰੇ ਪੇਕੇ ਪਿੰਡ ਤੋਂ ਆਈ ਆ। ਇਸ ਕਰਕੇ ਮਤਲਬ ਮੈਨੂੰ ਐਂ ਫੀਲ ਹੁੰਦਾ ਵੀ ਮੇਰਾ ਆਪਦਾ ਜਾਂ ਕੋਈ ਮੇਰੇ ਕੋਲ ਹੈਗਾ ਗਾ। ਆਹ ਦੇਖੋ ਜੀ, ਆ ਗਿਆ ਮੇਰਾ ਆਪਦਾ, ਹੁਣੀ ਜਲ ਦਿੱਤਾ ਸੀ। ਇਹ ਚਿੰਕੀ ਹੈ ਜਿਹੜੀ ਰੁਚੀ ਦੀ ਬੇਟੀ ਹੈ, ਠੀਕ ਹੈ, ਇਹ ਚਿੰਕੀ ਹੈ। ਆਹ ਦੇਖੋ ਜੀ, ਇੰਨਾ ਮੋਹ ਪਿਆਰ, ਮਤਲਬ ਬਹੁਤ ਮੋਹ ਪਿਆਰ ਕਰਦੀਆਂ ਦੋਨੋਂ, ਬਹੁਤ ਪਿਆਰ ਨਾਲ ਰਹਿੰਦੀਆਂ ਮੇਰੇ ਕੋਲ। ਜੇ ਮੈਂ ਗਰਮੀ ਦੇ ਵਿੱਚ ਵੀ ਕੰਮ ਕਰਦੀ ਹੋਊਂਗੀ ਤਾਂ ਗਰਮੀ ਦੇ ਵਿੱਚ ਵੀ ਮੇਰੇ ਕੋਲ ਹੀ ਰਹਿੰਦੀਆਂ ਨੇ ਇਹ।
ਤੇ ਮੇਰੇ ਜਿਹੜਾ ਪੇਕਾ ਪਿੰਡ ਹੈ, ਉਹ ਮੇਰਾ ਲੌਂਗੋਵਾਲ ਹੈ। ਮੈਂ ਲੌਂਗੋਵਾਲ ਦੀ ਰਹਿਣ ਵਾਲੀ ਸੀ ਤੇ ਮੇਰਾ ਵਿਆਹ ਇੱਥੇ ਕਿਲ੍ਹਾ ਭਰੀਆਂ ਵਿੱਚ ਹੋਇਆ। ਤੇ ਮੇਰੇ ਮਾਂ-ਬਾਪ ਸੀ ਜਿਹੜੇ, ਉਹ ਮੇਰੇ ਪਿਤਾ ਸੀ ਜਿਹੜੇ, ਉਹ ਮੈਂ 10ਵੀਂ ਕਲਾਸ ਵਿੱਚ ਪੜ੍ਹ ਰਹੀ ਸੀ, ਉਦੋਂ ਹੀ ਅਚਾਨਕ ਉਹਨਾਂ ਨੂੰ ਅਟੈਕ ਆਇਆ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ। ਤੇ ਮੇਰੇ ਜਿਹੜੇ ਮੰਮੀ ਸੀ, ਉਹ ਮੇਰੇ ਵਿਆਹ ਤੋਂ ਬਾਅਦ 3 ਜਾਂ 4 ਸਾਲ ਬਾਅਦ ਉਹਨਾਂ ਦੀ ਵੀ ਡੈਥ ਹੋ ਗਈ। ਉਹ 6 ਜਾਂ 7 ਮਹੀਨਿਆਂ ਤੋਂ ਬਿਮਾਰ ਸੀਗੇ ਥੋੜ੍ਹੇ, ਤਾਂ ਕਰਕੇ ਉਹ ਵੀ ਐਕਸਪਾਇਰ ਹੋ ਗਏ ਨੇ। ਤੇ ਜਿਹੜੇ ਮੇਰਾ ਵੀਰ ਹੈ, ਇੱਕ ਮੇਰਾ ਵੀਰ ਹੈ, ਅਸੀਂ ਦੋਨੋਂ ਭੈਣ ਭਰਾ ਹੀ ਰਹਿ ਗਏ ਹਾਂ ਬਸ ਹੁਣ। ਤੇ ਦੁੱਖ ਸੁੱਖ ਸਾਂਝਾ ਕਰਨ ਲਈ ਮੇਰਾ ਭਰਾ ਹਰ ਟਾਈਮ ਮੇਰੇ ਨਾਲ ਖੜ੍ਹਾ। ਅਸੀਂ ਦੋਵੇਂ ਹੀ ਰਹਿ ਗਏ ਹਾਂ ਹੁਣ। ਤੇ ਇੱਕ ਮੇਰੇ ਮਾਸੀ ਮਾਸੜ ਬਹੁਤ ਪਿਆਰ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ ਜੀ। ਜਦੋਂ ਵੀ ਅਸੀਂ ਜਾਈਏ ਤਾਂ ਹਮੇਸ਼ਾ ਸਾਨੂੰ ਆਪਦੇ ਬੁੱਕਲ ਵਿੱਚ ਲੈ ਲੈਂਦੇ ਨੇ। ਤੇ ਮੇਰਾ ਸਹੁਰਾ ਪਰਿਵਾਰ ਸਾਰਾ ਬਹੁਤ ਵਧੀਆ ਜੀ। ਮੇਰੇ ਘਰ ਵਾਲਾ ਬਹੁਤ ਵਧੀਆ ਇਨਸਾਨ ਆ। ਜਦੋਂ ਵੀ ਮੈਂ ਕਿਸੇ ਟਾਈਮ 'ਤੇ ਇੱਦਾਂ ਦਾ ਫੀਲ ਹੁੰਦਾ ਹੈ ਵੀ ਜੋ ਵੀ, ਮਤਲਬ ਮੈਨੂੰ ਕਦੇ ਵੀ ਦੁਖੀ ਨਹੀਂ ਹੋਣ ਦਿੰਦਾ ਉਹ। ਕਦੇ ਵੀ ਕਿਸੇ ਵੀ ਤਰ੍ਹਾਂ ਦਾ ਦੁੱਖ ਹੈ ਜਿਹੜਾ ਹੋਵੇ ਮੇਰੀ ਜ਼ਿੰਦਗੀ ਦੇ ਵਿੱਚ, ਹਮੇਸ਼ਾ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦਾ ਉਹ। ਹਮੇਸ਼ਾ ਮਤਲਬ ਮੈਨੂੰ ਬਹੁਤ ਸਪੋਰਟ ਕਰਦਾ ਮੇਰੇ ਘਰ ਵਾਲਾ। ਹਾਂਜੀ, ਆਹ ਦੇਖੋ, ਮੇਰੇ ਕੋਲ ਹੀ ਬੈਠੀਆਂ ਹੁਣ ਵੀ ਦੋਨੋਂ, ਰੁਚੀ ਤੇ ਚਿੰਕੀ। ਚਿੰਕੂ, ਅੱਛਾ। ਬਹੁਤ ਪਿਆਰੀਆਂ ਲੱਗਦੀਆਂ ਮੈਨੂੰ, ਬਹੁਤ ਆਪਣਾਪਨ ਫੀਲ ਹੁੰਦਾ ਇਹਨਾਂ ਦੇ ਵਿੱਚੋਂ ਮੈਨੂੰ। ਮਤਲਬ ਐ ਫੀਲ, ਜਦੋਂ ਇਹ ਮੇਰੇ ਬਿਨਾਂ ਰੋਟੀ ਵੀ ਨਹੀਂ ਖਾਂਦੀਆਂ ਨਾ ਕਦੇ ਕਦੇ, ਤਾਂ ਮੈਨੂੰ ਐ ਫੀਲ ਹੁੰਦਾ ਵੀ ਮੇਰੇ ਇੱਕ ਤਰ੍ਹਾਂ ਦਾ ਰੱਬ ਦੇ ਨਾਲ ਇਹਨਾਂ ਦਾ ਨਾਲ ਹੈ ਜਿਹੜਾ ਉਹ ਕਨੈਕਸ਼ਨ ਹੈ। ਵੀ ਮੈਨੂੰ ਐ ਫੀਲ ਹੁੰਦਾ ਵੀ ਰੱਬ ਮੇਰੇ ਤੋਂ ਬਹੁਤ ਖੁਸ਼ ਹੈ ਵੀ ਜਿਹੜਾ ਵੀ ਮੈਨੂੰ ਇੱਕ ਬੇਜ਼ੁਬਾਨ ਜਾਨਵਰ ਹੈ ਜਿਹੜਾ ਉਹ ਇੰਨਾ ਪਿਆਰ ਕਰਦਾ। ਆਪਣੀ ਨਿੱਕੀ ਭੈਣ ਦੀ ਵੀਡੀਓ ਨੂੰ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ ਜੀ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓਜ਼ ਤੇ ਸ਼ਾਰਟਸ ਵੀਡੀਓਜ਼ ਸਾਰੇ ਵਧੀਆ ਲੱਗਦੇ ਹੋਣਗੇ। ਜ਼ਰੂਰ ਸਪੋਰਟ ਕਰਿਆ ਕਰੋ ਆਪਣੀ ਨਿੱਕੀ ਭੈਣ ਨੂੰ। ਧੰਨਵਾਦ ਜੀ ਤੁਹਾਡਾ।